ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਸੇਵਕ ਤੇ ਤੁਸੀਂ ਜੁੜੇ ਹੋ AES Faridkot ਦੇ ਅਫੀਸ਼ੀਅਲ YouTube channel ਦੇ ਨਾਲ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਆਪਣੇ ਪੰਜਾਬ ਨੂੰ ਵੱਖ-ਵੱਖ ਟਾਈਮ ਦੇ ਉੱਪਰ ਕਿਸ-ਕਿਸ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਸਭ ਤੋਂ ਪਹਿਲਾ ਟਾਈਮ ਹੈ ਵੈਦਿਕ ਜਾਂ ਰਿਗ ਵੈਦਿਕ ਟਾਈਮ ਦੇ ਪੀਰੀਅਡ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਉਸ ਟਾਈਮ ਤੇ ਇਸ ਨੂੰ ਸਪਤ ਸਿੰਧੂ ਦਾ ਨਾਮ ਦਿੱਤਾ ਗਿਆ ਸੀ। ਸਪਤ ਸਿੰਧੂ ਦਾ ਮਤਲਬ ਹੈ ਸੱਤ ਦਰਿਆਵਾਂ ਦੀ ਧਰਤੀ। ਇਹ ਕਿਹੜੇ ਸੱਤ ਦਰਿਆ ਸੀ, ਇਹਨਾਂ ਨੂੰ ਤੁਸੀਂ ਦੱਸੋਗੇ ਕਮੈਂਟ ਸੈਕਸ਼ਨ ਦੇ ਵਿੱਚ। ਮਹਾਕਾਵਿਆ ਮਹਾਭਾਰਤ ਜਾਂ ਰਮਾਇਣ ਦੇ ਟਾਈਮ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਉਹ ਸੀ ਪੰਚਨਦ, ਮਤਲਬ ਪੰਜ ਦਰਿਆਵਾਂ ਦੀ ਧਰਤੀ। ਇੱਕ ਨਾਮ ਸੀ ਇਹਦਾ ਬ੍ਰਹਮਵਰਤ ਤੇ ਇੱਕ ਨਾਮ ਸੀ ਇਹਦਾ ਆਰੀਆਵਰਤ। ਇਹ ਤਿੰਨੋਂ ਨਾਮ ਕਦੋਂ ਦਿੱਤੇ ਗਏ? ਇਹ ਤਿੰਨੋਂ ਨਾਮ ਦਿੱਤੇ ਗਏ ਆਪਾਂ ਨੂੰ ਮਹਾਕਾਵਿਆ ਦੇ ਟਾਈਮ ਵਿੱਚ। ਹਿਊਨ ਸੰਗ ਨੇ ਪੰਜਾਬ ਨੂੰ ਕੀ ਨਾਮ ਦਿੱਤਾ? ਤਾਂ ਇਸ ਨੇ ਕਿਹਾ ਸਾਕੀਆ ਦੇਸ਼, ਸਾਕੀਆ ਦੇਸ਼। ਯੂਨਾਨੀਆਂ ਦੁਆਰਾ ਪੰਜਾਬ ਨੂੰ ਕੀ ਨਾਮ ਦਿੱਤਾ ਗਿਆ? ਤਾਂ ਯੂਨਾਨੀਆਂ ਨੇ ਪੰਜਾਬ ਨੂੰ ਕਿਹਾ ਪੈਂਟਾਪੋਟਾਮੀਆ। ਪੈਂਟਾਪੋਟਾਮੀਆ ਦਾ ਮਤਲਬ ਹੈ ਪੰਜ ਦਰਿਆਵਾਂ ਦੀ ਧਰਤੀ। ਟੱਕੀ ਕਬੀਲਿਆਂ ਨੇ ਆਪਦੇ ਟੱਕ ਕਬੀਲੇ ਦੇ ਨਾਮ ਉੱਪਰ ਹੀ ਟੱਕੀ ਦੇਸ਼ ਪੰਜਾਬ ਨੂੰ ਨਾਮ ਦਿੱਤਾ। ਫਿਰ ਕੁਐਸਚਨ ਹੈ, ਮਹਾਰਾਜਾ ਰਣਜੀਤ ਸਿੰਘ, ਮੁਗਲ ਮੱਧਕਾਲੀਨ ਟਾਈਮ ਜਾਂ ਅੰਗਰੇਜ਼ਾਂ ਦੇ ਟਾਈਮ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਤਾਂ ਆਪਣਾ ਆਨਸਰ ਹੈ ਲਾਹੌਰ ਸੂਬਾ ਜਾਂ ਫਿਰ ਸੂਬਾ ਏ ਲਾਹੌਰ। 1947 ਵੇਲੇ ਜਦੋਂ ਦੇਸ਼ ਦੀ ਵੰਡ ਹੋਈ ਤਾਂ ਆਪਣੇ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਗਿਆ? ਤਾਂ ਇਸ ਨੂੰ ਕਿਹਾ ਗਿਆ ਚੜ੍ਹਦਾ ਪੰਜਾਬ ਜਾਂ ਫਿਰ ਪੂਰਬੀ ਪੰਜਾਬ। ਤਾਂ ਹੁਣ ਇੱਕ ਕੁਐਸਚਨ ਦਾ ਆਨਸਰ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਹੈ ਕਿ ਅਜੋਕਾ ਪੰਜਾਬ ਜਿਹੜਾ ਹੈ ਆਪਣਾ, ਇਹ ਕਦੋਂ ਹੋਂਦ ਵਿੱਚ ਆਇਆ? ਇਸ ਵੀਡੀਓ ਵਿੱਚ ਇੰਨਾ ਹੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।